ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਸਾਡੀ ਆਈ ਆ ਕੁੜੀ ਤੇ ਆ ਹੈਗੀ ਆ ਜ਼ਹਿਰ ਦੀ ਪੁੜੀ। ਮਿਲੋ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਸਭ ਵਧੀਆ, ਠੀਕ ਠਾਕ ਜੀ?
ਨਹੀਂ ਜੀ, ਇਹ ਵਾ ਮਿੱਠੀ ਮਿੱਠੀ ਗੁਲਕੰਦ।
ਆਹੋ।
ਇਹ ਆ ਮਿੱਠੀ ਗੁਲਕੰਦ। ਅੰਕਲ ਜਾਣ ਕੇ ਮਜ਼ਾਕ ਕਰਦੇ ਆ, ਹਨਾ?
ਮਜ਼ਾਕ ਤੇ ਮੈਂ ਕਰਨਾ ਨਹੀਂਗਾ।
ਲੜਾਈ ਜੋ ਕਰਾਉਣ ਡਈ ਮੈਂ ਤੁਹਾਡੀ।
ਆਹੋ, ਤਾਂ ਕਰਕੇ।
ਕੁੜੀ ਨੇ ਇੰਨੇ ਚਿਰ ਬਾਅਦ ਆਈ ਆ।
ਨਹੀਂ ਨਹੀਂ, ਬੜੇ ਫੋਨ ਕੀਤੇ ਆ, ਐਵੇਂ ਆਖਣ ਦੀ ਗੱਲ ਨਹੀਂ ਆ, ਹੁਣ ਫਿਰ ਉਹਦੀ ਵੀ ਮਜਬੂਰੀ ਸੀ ਤਾਂ ਕਰਕੇ, ਹਨਾ?
ਤੇ ਨਾਲ ਮੈਂ ਦੱਸਿਆ ਪਹਿਲਾਂ, ਚੱਲ ਮੈਂ ਠੀਕ, ਫਤਿਹ ਬਿਮਾਰ ਹੋ ਗਿਆ ਸੀ।
ਆਹੋ, ਤੇ ਫਿਰ ਸਾਰਾ ਕੁਝ ਵੇਖਣਾ ਪੈਂਦਾ ਵਾ।
ਹਾਂ, ਤਾਂ ਕਰਕੇ।
ਚੱਲ ਕੋਈ
ਰੋਸ ਵੀ ਆਪਣੇ ਨਾਲ ਪੁੱਤ ਹੁੰਦਾ।
ਆਪਣਿਆਂ ਦੇ ਹੁੰਦਾ, ਸਹੀ ਗੱਲ ਆ।
ਗੁੱਸਾ ਵੀ ਆਪਣਿਆਂ ਨਾਲ, ਰੋਸ ਵੀ ਆਪਣਿਆਂ ਨਾਲ, ਹਾਸਾ ਮਜ਼ਾਕ ਵੀ ਆਪਣਿਆਂ ਨਾਲ, ਕਿਉਂਕਿ ਬਗਾਨੇ ਨਾਲ ਤੇ ਕੋਈ
ਹੁਣ ਤੇ ਕਿੰਨੇ ਦਿਨਾਂ ਦੀ ਕਹਿਣ ਡਈ ਸੀ ਆਉਣਾ ਆਉਣਾ ਵਾ, ਤੇ ਹੁਣ ਆਪਾਂ ਹੀ ਬਿਜ਼ੀ ਰਹੇ ਆ ਤੇ ਫਿਰ ਅਸੀਂ ਵੀ ਇਹਨੂੰ ਮਨਾ ਕਰੀ ਗਏ ਵੀ ਅੱਜ ਅਸੀਂ ਉੱਥੇ ਚੱਲੇ ਆ, ਅੱਜ ਉੱਥੇ ਚੱਲੇ ਆ।
ਹੁਣ ਅੱਜ ਮੈਂ ਕੀਤਾ ਤੇ ਕਹਿੰਦੀ ਅੰਕਲ ਨੂੰ ਪੁੱਛ ਕੇ ਦੱਸਦੀ। ਮੈਂ ਕਿਉਂ ਜੋਬਨ ਵੀਰ ਤੇ ਘਰ ਆਂਦੀ ਘਰ, ਮੈਂ ਫੇਰ ਠੀਕ ਆ।
ਅੱਛਾ।
ਤੁਸੀਂ ਹੋਵੋ ਚਾਹੇ ਨਾ ਹੋਵੋ।
ਨਹੀਂ ਨਹੀਂ, ਕਹਿੰਦੀ ਆਪਾਂ ਆਉਣਾ ਅੱਜ। ਮੈਂ ਕਿਹਾ ਵੀ ਆ ਜਾਓ। ਮੈਂ ਕਿਹਾ ਵੀ ਕਿਤੇ ਬੰਬੀ ਤੇ ਗਏ, ਜਿੱਦਾਂ ਟਾਈਮ ਨਾ ਲੱਗ ਜਾਏ, ਪੁੱਛ ਕੇ ਦੱਸਦੀ ਆ।
ਤੁਹਾਨੂੰ ਫੋਨ ਆਇਆ ਤੈਨੂੰ?
ਮੈਨੂੰ ਆਇਆ ਨਾ, ਤੇ ਕਹਿੰਦੀ ਫਿਰ ਵੀ ਜਿਹਦਾ ਪਤਾ ਲੈਣਾ ਉਹ ਘਰ ਤੇ ਹੈਗਾ ਨਾ ਜੋਬਨ? ਮੈਂ ਕਿਹਾ ਉਹ ਘਰੇ ਆਂਦੀ, ਫਿਰ ਕੋਈ ਗੱਲ ਨਹੀਂ, ਫਿਰ ਅਸੀਂ ਆਪੇ ਆ ਜਾਂਗੇ।
ਅੱਛਾ, ਫਿਰ ਪਤਾ ਲੈ ਕੇ ਮੁੜ ਜਾਣਾ ਸੀ। ਨਹੀਂ ਨਹੀਂ, ਫਿਰ ਤੂੰ ਪਤਾ ਲੈ ਕੇ ਮੁੜ ਜਾਣਾ ਸੀ,
ਨਹੀਂ, ਮੈਂ ਤੁਹਾਨੂੰ ਉਡੀਕਦੀ ਸੀ, ਜੇ ਤੁਸੀਂ ਆ ਜਾਂਦੇ ਠੀਕ, ਨਹੀਂ ਤੇ ਫਿਰ ਮੈਂ ਚੱਲ ਜਾਂਦੀ।
ਤੇ ਉਹੋ ਹੀ ਇਰਾਦਾ ਵੀ ਚੱਲ ਜਿਹਦਾ ਪਤਾ ਲੈਣਾ ਉਹ ਤੇ ਘਰੇ ਹੀ ਆ ਨਾ, ਇਹ ਗੱਲ ਹੋ ਜਾਂਦੀ ਹੈ ਨਾ।
ਠੀਕ।
ਮੈਂ ਪੁੱਛ ਲਾਂ ਮੈਂ ਵੀ ਉਹ ਤੇ ਘਰ ਹੀ ਹੈ ਨਾ ਬੰਦਾ।
ਠੀਕ ਆ।
ਹਾਂ।
ਕੀ ਗੱਲ ਚੱਲਣ ਡਈ ਮੀਟਰ ਦੀ?
ਮੀਟਰ ਮੈਂ ਆਖਿਆ ਵੀ ਲਵਾਉਣਾ ਇੱਕ ਹਵੇਲੀ ਦੇ ਵਿੱਚ। ਉਹ ਆਂਦੇ ਆ ਵੀ ਉੱਥੇ ਰਸੋਈ ਹੋਣੀ ਚਾਹੀਦੀ ਇੱਕ।
ਆਹੋ, ਤੇ ਮਨਦੀਪ ਤੇ ਕਹਿਣ ਡਈ ਉੱਤੇ ਸਮਾਨ ਰੱਖ ਲਈਏ।
ਤੇ ਇੱਕ ਰਸੋਈ ਉੱਤੇ ਪਾ ਲਈਏ।
ਆਹੋ।
ਹਾਂ।
ਤੇ ਮੈਂ ਇਹਨਾਂ ਨੂੰ ਕੁੜੀਆਂ ਨੂੰ ਆਖਣਾ, ਮੈਂ ਕਿਹਾ ਵੀ ਤੁਸੀਂ ਏਦਾਂ ਕਰੋ, ਸਾਡੇ ਨਾਲ ਲੜ ਪਓ।
ਲੜ ਪਓ, ਫੇਰ ਹੀ ਅੱਡ ਹੋ ਜਾਣਾ।
ਅਸੀਂ ਅੱਡ ਹੋ ਜਾਂਦੇ ਆ।
ਆਹੋ, ਓਦਾਂ ਤੇ ਨਹੀਂ ਕੀਤਾ ਜਾਣਾ ਜੇ ਸਹਿਮਤੀ ਨਾਲ ਤੇ।
ਆ ਸਹਿਮਤੀ ਨਾਲ ਕੋਈ ਗੱਲ ਨਹੀਂ ਬਣਨੀ। ਮੈਂ ਕਿਹਾ ਤੁਸੀਂ ਲੜ ਪਓ ਤੇ ਅਸੀਂ ਅੱਡ ਹੋ ਜਾਂਦੇ ਆ। ਅਸੀਂ ਰਸੋਈ ਬਣਾ ਲੈਂਦੇ ਆ ਤੇ ਸਾਡਾ ਮੀਟਰ ਵੱਖਰਾ ਲੱਗ ਜਾਣਾ।
ਤੇ ਮੈਂ ਫਿਰ ਸੁਝਾਅ ਦਿੱਤਾ, ਮੈਂ ਨਹੀਂ ਲੜਿਆ ਜਾਂਦਾ, ਮੈਂ ਆਈ, ਮੈਂ ਲੜਾ ਕੇ
ਆਂਦੀ ਮੈਂ ਲੜਾ ਕੇ ਛੱਡੂਗੀ। ਆਂਦੀ ਤੁਸੀਂ ਸ਼ਾਮਾਂ ਤੱਕ ਵੇਖਿਓ ਸਹੀ।
ਹਾਂ।
ਮੈਂ ਲੜਾ ਕੇ ਛੱਡੂ।
ਮੂਲੀਆਂ ਪੱਤੇ ਅੱਡ ਤੇ ਪੱਤੇ ਅੱਡ ਕਰਾ ਕੇ ਜਾਓ।
ਮੈਂ ਤਾਂ ਆਖਿਆ ਵੀ ਆਈ ਆ ਕੁੜੀ ਤੇ ਹੈਗੀ ਜ਼ਹਿਰ ਦੀ ਕੁੜੀ।
ਤਾਂ ਹੀ ਮੈਂ
ਅੱਛਾ ਅੱਛਾ, ਤਾਂ ਹੀ ਤੇ ਦਿੱਤਾ ਜਾਏ
ਤਾਂ ਹੀ ਮੈਂ ਆਈ ਤੇ ਹੁਣ ਮੈਂ ਲੜਾ ਕੇ ਜਾਊਂਗੀ ਤੇ ਪੈਸੇ ਆਪਣੇ ਵਸੂਲ ਕੇ ਜਾਊਂਗੀ।
ਆਂਦੀ ਵੀ ਪੈਸੇ ਮੈਂ ਲੈ ਕੇ ਜਾਊਂਗੀ।
ਅੱਛਾ, ਪੈਸੇ ਲੱਗਣੇ ਆ?
ਤੇ ਹੋਰ 5000।
ਉਹ ਆਂਦੀ ਵੀ ਲੜਾਈ ਐਵੇਂ ਕਰਾਈ ਜਾਂਦੀ ਆ।
ਤੇ 5000 ਜੋਬਨ ਵੀਰ ਕੋਲ, ਸਾਰੀ ਉਮਰ ਦੀ ਮੈਂ ਕਾਲਖ ਕੱਟਣੀ ਵੀ ਉਹਨੇ ਲੜਾਈ ਕਰਾਈ ਸਾਡੀ।
ਤੇ ਉਹ ਆਂਦੀ ਆ ਵੀ ਜੇ ਹੋਰ ਵੀ ਕਿਸੇ ਨੇ ਲੜਨਾ ਹੋਵੇ ਨਾ, ਤੇ ਮੇਰੇ ਨਾਲ ਸੰਪਰਕ ਕਰੋ।
ਹਾਂ, ਮੇਰਾ
ਉਹ ਤੇਰੀ ਉਹ ਗੱਲ ਹੋਈ ਆ ਵੀ ਇੱਕ ਘੜੀ ਦੀ ਸ਼ਰਮਿੰਦਗੀ ਤੇ ਚਵਾਂ ਪੈਰਾਂ ਦਾ ਆਰਾਮ।
10,000 ਮਿਲ ਜਾਣਾ।
ਆਹੋ, ਤੇ ਕੋਈ ਘੜੀ
ਤੇ ਲੜਾਈ ਕਰਨੀ ਮੈਂ ਮਿੰਟ ਚ ਕਰਾ ਦੂੰ।
ਤੇ ਲੜਾਈ ਉੱਤੇ ਵੀ ਚੱਲ ਜਾਇਆ ਕਰਨਾ, ਜੋਬਨ ਵੀਰ ਹੋਣਾਂ ਵੱਲ ਵੀ, ਥੱਲੇ ਤੁਹਾਨੂੰ ਵੀ ਮਿਲ ਜਾਇਆ ਕਰਨਾ।
ਆਹੋ, ਠੀਕ ਆ ਕਿ
ਹਨਾ, ਫਾਇਦਾ ਹੀ ਫਾਇਦਾ ਮੇਰਾ।
ਨਹੀਂ, ਤੇਰਾ ਤੇ ਫਾਇਦਾ ਪਿਆ, ਤੇਰੇ ਤਿੰਨ ਘਰ ਬਣ ਜਾਣੇ ਆ।
ਆਹੋ, ਜੇ ਅਸੀਂ ਵੱਖਰੇ ਹੋ ਗਏ, ਦੂਜੇ ਦੋ
ਤੇਰੇ ਤਿੰਨ ਘਰ ਬਣਨੇ ਆ।
ਨਾਲੇ ਕੀ ਕਹਿੰਦੇ ਹੁੰਦੇ ਅੰਕਲ, ਦਹੇ ਉਂਗਲਾਂ ਮੇਰੀਆਂ ਤੇ ਘਿਓ ਚ।
ਆਹੋ। ਨਾਲੇ ਚੰਗਾ ਚੋਖਾ ਨਹੀਂ, ਫਲਾਣੀ ਨੇ ਕੀ ਖਵਾ ਲਿਆ, ਨਹੀਂ ਢੀਂਗੜੀ ਨੇ ਕੀ ਖਵਾ ਲਿਆ।
ਇੱਧਰ ਦੀ ਸੁਣ ਕੇ ਉੱਧਰ ਕਰੂੰਗੀ।
ਹਾਂ।
ਹਨਾ?
ਤੇ ਗਾਂਹ ਨਾ ਕਰੀਂ ਆਖਣਾ।
ਇਹ ਗਾਂਹ ਨਾ ਕਰੀਂ, ਤੇਰੇ ਨਾਲ ਕੀਤੀ ਆ ਮੈਂ।
ਤੇ ਸੁੱਖ ਨੇ ਗੱਲ ਫੈਲਾ ਦੇਣੀ ਸਾਰੇ ਪਿੰਡ 'ਚ।
ਮੈਂ ਦੱਸੂ
ਇਸੇ ਗੱਲ 'ਚ ਹੀ, ਗਾਂਹ ਨਾ ਕਰੀਂ, ਗਾਂਹ ਨਾ ਕਰੀਂ, ਇਸੇ ਗੱਲ ਸਾਰੇ ਪਿੰਡ 'ਚ ਫੈਲ ਜਾਣੀ ਆ।
ਹਾਂ।
ਹੋਰ ਤੇ ਪਤਾ ਨਹੀਂ, ਤੁਹਾਡੀ ਨੌਵਾਂ ਦੋਵਾਂ ਚ ਪਿਲਾ ਕੇ ਜਾਊ।
ਆਹੋ, ਇਹਨਾਂ ਚ ਤਾਂ ਦੱਸ ਕੇ ਜਾਊਗੀ ਪੂਰਾ ਚੰਗੀ ਤਰ੍ਹਾਂ ਹੀ।
ਬਾਕੀ ਭਾਵੇਂ ਜਿਹੜਾ ਮਰਜ਼ੀ ਰਹਿ ਜੇ।
ਉਧਰ ਇੱਕ ਗੱਲ ਹੈਗੀ, ਤੁਹਾਨੂੰ ਪਤਾ ਲੱਗਦਾ ਵਾ ਵੀ ਸੁੱਖ ਲੜਾ ਕੇ ਜਾਊਗੀ।
ਤੇ ਹੋਰ ਪੈਸੇ ਨੂੰ ਅੰਕਲ ਮੈਂ ਕੀ ਨਹੀਂ ਕਰ ਸਕਦੀ? ਸਭ ਕੁਛ ਲੜਾਈ ਕਰਾ ਕੇ
ਸਹੀ ਗੱਲ ਆ, ਪੈਸਾ ਇੱਕ ਹੈ ਹੀ ਇਹੋ ਜਿਹੀ ਚੀਜ਼ ਆ ਵੀ ਬਹੁਤ ਕੁਝ ਕਰਾ ਦਿੰਦਾ ਵਾ।
ਤੇ ਹੁਣ ਮੈਨੂੰ ਮੇਰੀ ਡਾਕਟਰ ਹਿਸਾਬ ਲਾ ਲਾ, 5 ਦਿਨਾਂ ਬਾਅਦ ਸੱਦ ਲੈਂਦੀ। ਤੇ ਉਹ ਮੈਂ ਹੁਣ ਕਿਹਾ ਮੇਰੇ ਕੋਲ ਨਹੀਂ ਜਾਂਦਾ, 15 ਦਿਨਾਂ ਬਾਅਦ, ਅੱਗੇ 5 ਦਿਨਾਂ ਬਾਅਦ 4500 ਰੁਪਈਆ, 5000 ਲੈਂਦੀ ਸੀ ਉਹ। ਤੇ ਪੈਸਾ ਤੇ ਸਭ ਕੁਛ ਹੈਗਾ।
ਗੱਲ ਤੇ ਫੇਰ ਉੱਥੇ ਆ ਗਈ।
ਤੇ ਮੈਨੂੰ ਲੋੜ ਆ ਪੈਸੇ ਦੀ ਤਾਂ
ਤੇਰਾ ਇਰਾਦਾ ਵਾ ਵੀ ਜੇ 4500 ਰੁਪਇਆ ਇੱਕ ਵਾਰ ਲੈਂਦੀ ਤੇ ਚੱਲ ਦੋਵਾਂ ਵਾਰੀਆਂ ਦਾ ਮੇਰਾ ਸਰ ਜਾਣਾ ਵਾ।
ਗੱਲ ਤੇ ਫੇਰ ਉੱਥੇ ਆ ਗਈ, ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਇਹ ਆ ਵੀ ਪੈਸਾ ਹੀ ਸਭ ਇਹਦੇ ਨਚਾਈ ਜਾਂਦਾ ਦੁਨੀਆ ਨੂੰ।
ਤੇ ਮੈਂ ਤੇ ਆਪਣਾ ਫਾਇਦਾ ਸੋਚਣਾ ਕਿ ਨਹੀਂ ਜੋਬਨ ਵੀਰ?
ਨਹੀਂ, ਹਰ ਇੱਕ ਬੰਦਾ ਸੋਚਦਾ ਵਾ, ਤੂੰ ਨਹੀਂ ਕੱਲੀ ਸੋਚਦੀ। ਹਰ ਇੱਕ ਬੰਦਾ ਫਾਇਦਾ ਸੋਚਦਾ ਵੀ ਕਿੱਥੋਂ ਮੈਨੂੰ ਪ੍ਰੋਫਿਟ ਹੋਣਾ, ਕਿੱਥੋਂ ਮੈਨੂੰ 5-10 ਰੁਪਈਏ ਆਉਣੇ।
ਆਉਣੇ ਆ, ਬਿਲਕੁਲ।
ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਦਿਮਾਗ ਇਹੀ ਦੌੜਾਉਂਦਾ।
ਤੇ ਮੇਰੇ ਵਰਗੀ ਕੋਈ ਕੋਲ ਹੋਣ ਤੇ ਮੈਂ ਸੋਚਦੀ ਨਹੀਂ ਅੱਜ ਮੈਂ ਕਿੱਥੇ ਖਰਚਾਂ, ਅੱਜ ਮੈਂ ਕਿੱਥੇ ਖਰਚਾਂ
ਖਰਚਣ ਨੂੰ ਥਾਂ ਨੀ ਲੱਭਦਾ। ਖਰਚਣ ਨੂੰ ਥਾਂ ਨੀ ਲੱਭਦਾ।
ਖਰਚਣ ਨੂੰ ਥਾਂ ਨੀ ਲੱਭਦਾ, ਮੈਂ ਕਿੱਥੇ ਖਰਚਾਂ ਪੈਸੇ? ਬੋਲਦੇ ਭੁੱਲੀ ਚੁੱਕੀ ਕੋ ਮੈਨੂੰ ਸਭ ਪੈਸੇ ਨਹੀਂ ਦਿੰਦਾ। ਪਤਾ ਇਹਦੇ ਕੋਲ ਟਿਕਣੇ ਨਹੀਂ ਆ।
ਨਹੀਂ ਤੇ ਦਿੰਦਾ ਕਿਉਂ ਨਹੀਂ ਪੈਸੇ? ਮੈਂ ਉਹਨੂੰ ਕਹਿੰਦਾ ਨਾ।
ਨਹੀਂ ਦਿੰਦਾ ਅੰਕਲ ਪੈਸੇ। ਉਹ ਕਹਿੰਦਾ ਦਵਾਈ ਦੇ ਜਿਹੜੇ ਚਾਹੇ ਪੈਸੇ ਲੱਗਦੇ। ਜਬਲ ਜੇ ਦੇ ਫੜਾ ਹੀ ਦੇ ਮੈਨੂੰ 500, 1000 ਤੇ ਫਿਰ ਮੇਰੀ ਸੋਚ ਲੰਘ ਜਾਂਦੀ ਸਾਰੀ ਦਿਹਾੜੀ।
ਵੀ ਖਰਚਾਂ ਕਿੱਥੇ?
ਉਹੋ ਹੀ ਨਾ।
ਤੇ ਤੂੰ ਫੋਨ ਕਰ ਲਿਆ ਕਰ ਮੈਨੂੰ।
ਖਰਚਣ ਨੂੰ।
ਅੰਮੇ ਮੈਂ ਦੱਸ ਦਿਆ ਕਰੂੰ ਕਿੱਥੇ ਖਰਚੇ ਆ।
ਉਹ ਗਾਣਾ ਆਉਂਦਾ ਤਾਂ ਮੈਨੂੰ ਪੈਸੇ ਦੇ ਜੀਂ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ।
ਹਾਂ।
ਉਹ ਆਂਦਾ ਤੈਨੂੰ ਰੱਖਣੇ ਨਹੀਂ ਆਉਣੇ ਨੀ ਗੋਰੀਏ, ਲੈ ਜਾਊਗਾ ਕੋਈ ਹੋਰੀ।
ਤਾਂ ਹੀ ਨਹੀਂ ਦਿੰਦਾ ਪੈਸੇ।
ਉਹ ਆਂਦੀ ਮੈਂ ਰੱਖਣੇ ਸਿੱਖ ਲਏ ਵੇ ਰਾਂਝਣਾ ਚੂਹਿਆਂ ਵਾਲੀ ਮੋਰੀ।
ਤਾਂ ਹੀ ਮੈਂ ਵੀ ਉਹ, ਤਾਂ ਹੀ ਨਹੀਂ ਮੈਨੂੰ ਪੈਸੇ ਫੜਾਉਂਦਾ ਕਿ।
ਆਹੋ।
ਜੋਬਨ ਵੀਰ ਨਹੀਂ ਗੱਲਾਂ ਸੁਣਾਉਂਦਾ ਹੁਣ।
ਜੋਬਨ ਘੱਟ ਸੁਣਾਉਂਦਾ।
ਅੱਗੇ ਮੈਨੂੰ ਵਾਰੇ ਨਹੀਂ ਆਉਣ ਦਿੰਦਾ ਹੁੰਦਾ।
ਆਹੋ, ਉਹ ਤਾਂ ਹੈ ਹੀ ਆ।
ਹੁਣ ਸੱਟ ਜੋ ਲੱਗੀ ਆ।
ਤਾਂ ਹੀ
ਤੂੰ ਇਦਾਂ ਕਰ, 5000 ਰਹਿਣ ਦੇ, ਤੂੰ ਲੜਾਈ ਨਾ ਕਰਾ ਸਾਡੀ ਤੂੰ।
ਉੱਚੀ ਬੋਲ ਪਾ ਤੂੰ, ਉੱਚੀ ਬੋਲ।
ਆਂਦਾ ਉਹਦਾ 7000 ਲੈ ਲਾ ਤੇ ਲੜਾਈ। ਤੇ ਮੀਟਰ ਕਿੱਦਾਂ ਲੱਗੂ ਤੁਹਾਡਾ?
ਆ ਮੀਟਰ ਕਿੱਦਾਂ ਲੱਗਣਾ ਵਾ?
ਮੀਟਰ ਦੀ ਤੇ ਮੇਨ ਗੱਲ ਵਾ।
ਤੇ ਲੜਾਂਗੇ ਤੇ ਅੱਡ ਹੋਵਾਂਗੇ ਤੇ ਮੀਟਰ ਲੱਗੂ।
ਆਹੋ।
ਐਦਾਂ ਹੁਣ ਜਿਹੜਾ ਹੱਸਦਾ ਖੇਡਦਾ ਪਰਿਵਾਰ ਐਦਾਂ ਅੱਡ ਹੋਵੇ ਤੇ ਲੋਕਾਂ ਨੇ ਵੀ ਪੁੱਛਣਾ ਵੀ ਤੁਸੀਂ ਹੱਸਦੇ ਖੇਡਦੇ ਸੀ।
ਤੇ ਅੰਕਲ ਬਾਹਰ ਕੀ ਦੱਸੂਗਾ ਵੀ ਕੀ ਗੱਲ
ਤੇ ਜੇ ਏਦਾਂ ਲੜੇ ਹੋਵਾਂਗੇ, ਬੋਲ ਬੁਲਾਰਾ ਹੋਇਆ ਹੋਊਗਾ, ਲੋਕਾਂ ਨੂੰ ਬਾਹਰ ਪਤਾ ਵੀ ਇਹ ਬੋਲੇ ਆ ਵੀ ਵਾਕਿਆ ਠੀਕ ਅੱਡ ਹੋਏ ਆ।
ਨਾਲੇ ਗੱਲ ਦੱਸਣ ਵਾਲਾ ਤੇ ਬੰਦਾ ਬਣਦਾ।
ਕਿਸੇ ਨੂੰ ਵੱਡੀ ਨੂੰ ਨੀ ਚੁਗਲੀ ਲਾ ਦਾਂਗੇ, ਕਿਸੇ ਨੂੰ ਲਾ ਦਾਂਗੇ ਵੀ ਵੱਡੀ ਨੇ ਭੈਣਾ ਇਦਾਂ ਆਖਿਆ ਤੇ ਅਸੀਂ ਕੀ ਕਰਦੇ ਭੈਣਾ, ਨਿੱਕੀ ਉਧਰੋਂ ਇਦਾਂ ਕਹਿਣ ਡੈ ਪਈ, ਫਿਰ ਅਸੀਂ ਕੀ ਕਰਦੇ?
ਨਿੱਕੀ ਦੀ
ਅਸੀਂ ਫਿਰ ਹਾਰ ਕੇ ਇਹੋ ਹੀ ਆਖਿਆ ਵੀ ਆਪੋ ਆਪਣੀਆਂ ਪਕਾ ਲਓ।
ਆਪਣੀ ਪਤਾ ਆਪਾਂ ਮਾਈ ਬੁੱਢਾ ਆਪਣੀਆਂ ਪਕਾ ਲੈਂਦੇ।
ਆਪਣੀਆਂ ਪਕਾ ਲੈਂਦੇ।
ਉਧਰੋਂ ਲੈ ਆ 5000 ਰੁਪਈਆ ਤੇ ਮੇਰਾ ਪੈਂਡਿੰਗ ਕਰ ਲਾ।
ਐਵੇਂ ਪੈਂਡਿੰਗ।
ਦਵਾਈ ਲੈਣ
ਦਵਾਈ ਮੈਂ ਵੀ ਲੈਣੀ ਆ।
ਉਹ ਆਂਦਾ ਮੇਰਾ ਉਧਾਰ ਕਰ ਲਾ। ਅੱਛਾ।
ਉਧਾਰ ਨਹੀਂ ਕਰਨਾ। ਭਾਵੇਂ ਅੱਧਾ ਹੀ ਦੇ।
ਕਿਸ਼ਤ ਕਰ ਲਾ ਨਾ।
ਕਿਸ਼ਤ ਕਰ ਲਾ।
ਇੱਕ ਕਿਸ਼ਤ 2000 ਦੀ ਦੇ ਦੇ।
ਹਾਂ।
ਚੱਲ ਇੱਥੇ ਅੱਜ ਵੇਖਦੇ ਆ ਭਲਾ ਕਿੰਨਾ ਕੁ ਲੜਾਉਂਦੀ, ਉਸੇ ਹਿਸਾਬ ਨਾਲ ਪੈਸੇ ਦੇਵਾਂਗੇ, ਜੇ ਚੰਗਾ ਲੜਾ ਜਾਏਗੀ ਫਿਰ।
ਤੂੰ ਕਹਿ ਪਹਿਲਾਂ ਮੈਨੂੰ ਚਾਹ ਪਾਣੀ ਤੇ ਪਿਆਲ ਲਓ, ਫਿਰ ਗਾੜੀ ਬਾਅਦ ਚ ਸੋਚੀ।
ਫਿਰ ਲੜ ਵੀ ਲੈਂਦੇ ਆ।
ਕੁਲਜੀਤ, ਚਾਹ ਚੂਹ ਲੈ ਆਓ ਘੁੱਟ।
ਕੁਲਜੀਤ।
ਵਧੀਆ ਰਿੰਨ੍ਹ ਕੇ ਲਿਆਉਣ ਲੱਗੀ ਆ। ਏਦਾਂ ਥੋੜੀ ਮਾੜੀ ਮੋਟੀ ਉਹਨੇ ਲੈ ਆਉਣੀ।
ਪੁੱਤ ਤੁਹਾਡੀ ਨਨਾਣ ਆਈ ਆ।
ਹਾਂ, ਇੱਥੇ ਖੇਡਣ ਦੇ।
ਓਏ ਬਾਹਰ।
ਕੁੜੀਓ, ਤੁਹਾਡੀ ਨਨਾਣ ਆਈ ਅੱਜ ਸੁੱਖ ਨਾਲ।
ਲੜਾ ਕੇ ਜਾਊ ਤੁਹਾਨੂੰ।
ਸਾਬੀ ਨੂੰ ਫੋਨ ਆ ਗਿਆ, ਆਉਂਦੇ ਹੁਣ ਫੋਨ ਤੇ ਡਿਆ ਪਿਆ ਗੱਲ ਕਰਨ।
ਕਿੱਥੇ?
ਆਵੇ ਇੱਥੇ ਬਾਹਰ।
ਆ ਗਿਆ ਉਹ?
ਨਾ ਕਹਿ।
ਹੈਂ, ਕਿਉਂ?
ਅੱਛਾ।
ਇਹ ਨਾ ਚਾਹ 'ਚ ਕੋ ਪਾ ਦੇ, ਉਹ ਤੇ ਤੇਰਾ ਪੰਜ ਇੱਥੇ ਰਹਿ ਜੇ।
ਕਿਉਂ?
ਮੈਂ ਏਦਾਂ ਥੋੜੀ ਕਰਨੀ, ਮੈਂ ਪਹਿਲਾਂ ਚੈੱਕ ਕਰਾਉਣੀ ਇਹਨਾਂ ਨੂੰ। ਮੈਂ ਨਾ ਭਾਬੀ ਤੁਹਾਡੇ ਨਾਲ ਪਿਆਰ ਹੀ ਬੜਾ, ਪਹਿਲਾਂ ਚਾਹ ਪੀ ਕੇ ਦੱਸੋ।
ਆਹੋ।
ਆ ਜਾਓ, ਆ ਜਾਓ, ਆ ਜਾਓ।
ਹਨਾ, ਲੈ ਵੇਖ ਲਓ ਕਦਰ ਹੋਣ ਡਈ ਜੇ।
ਸਮੋਸੇ।
ਏਦਾਂ ਹੋਇਆ ਨਨਾਣ ਵਾ ਤੂੰ।
ਹਾਂ।
ਬੀਬੀ ਨਨਾਣ ਆਈ ਆ।
ਖਵਾ ਲਓ, ਖਵਾ ਲਓ, ਬਾਅਦ 'ਚ ਤੁਹਾਨੂੰ ਲੜਾਉਣੀ ਆ।
ਹੁਣ ਸੁਣ, ਜਿੱਥੇ 10,000 ਕਰਨਾ, ਹੁਣ 7000 ਨਾਲ ਸਾਰ ਲਈ।
ਚਲ ਤੇਰੇ ਕੋਲ ਦੋ ਲੈ ਲਈ, ਨਹੀਂ ਤੇਰੇ ਸੱਟ ਵੀ ਲੱਗੀ ਆ। ਅੰਕਲ ਕੋਲ ਤਾਂ ਪੰਜ ਹੀ ਲੈਣਾ ਮੈਂ ਪੂਰਾ।
ਤੂੰ ਪੰਜ ਹੀ ਲਵੀਂ।
ਪੰਜ ਤੇ ਪੰਜ ਵੱਡੀ ਕੋ, ਸੱਤ ਤੇ 10 ਤੇ ਦੋ ਇਹਦੇ ਕੋ।
ਨਹੀਂ, ਉਹਨੂੰ ਨਹੀਂ ਲੜਾਉਣ ਦੀ ਲੋੜ, ਉਹਨੇ ਘਰ ਵੱਖਰਾ ਲਿਆ ਹੁੰਦਾ।
ਅੱਛਾ, ਸਾਡੇ ਨਾਲ ਹੀ ਲੜਾਉਣਾ ਵਾ ਨਿੱਕੀ ਨੂੰ।
ਉਹ ਗੱਲ ਸਾਡੇ ਨਾਲ ਹੀ ਵੈਰ ਵਾ ਫਿਰ ਤੇਰਾ।
ਆਹੋ।
ਉਧਰ ਤੇ ਮੀਟਰ ਲੱਗਾ, ਮੀਟਰ ਤੇ
ਉਹ ਗੱਲ ਤੇ ਫੇਰ ਉੱਥੇ ਆ ਗਈ ਵੀ ਗੱਲ ਮੀਟਰ ਦੀ ਆ ਵੀ ਮੀਟਰ ਲੱਗਣਾ।
ਤੇ ਮੀਟਰ ਉਧਰ ਤੇ ਲੱਗਾ ਨਾ ਭਾਬੀ?
ਉਧਰ ਲੱਗਾ।
ਤੇ ਮੀਟਰ ਤੇ ਲਵਾਉਣਾ ਇੱਧਰ।
ਇੱਧਰ ਲਵਾਉਣਾ।
ਫਿਰ ਇੱਧਰ ਵਾਰੀ
ਇਹ ਕੋਈ ਢੰਗ ਤਰੀਕਾ ਤੇ ਤੁਹਾਨੂੰ ਪਤਾ ਹੀ ਹੈ, ਵਰਤਣਾ ਪੈਣਾ ਮੀਟਰ ਲਵਾਉਣ ਦਾ ਵੀ ਕਿਵੇਂ ਆਪਾਂ ਲਵਾਉਣਾ ਮੀਟਰ।
ਹਾਂ।
ਤੇ ਕਿਉਂਕਿ ਬਿਜਲੀ ਵਾਲੇ ਨੂੰ ਆਖਿਆ, ਉਹ ਆਂਹਦੇ ਵੀ ਆਪਣੀ ਰਸੋਈ ਬਣਾਓ।
ਹਾਂ।
ਤੇ ਰਸੋਈ ਸਾਡੀ ਬਣਨੀ ਨਹੀਂ ਜਿੰਨਾ ਚਿਰ ਅਸੀਂ ਲੜੇ ਨਾ।
ਇਹ ਨਾ ਹੋਵੇ ਸਾਡਾ ਬਿਜਲੀ ਵਾਲਾ ਵਲੋਗ ਹੀ ਵੇਂਹਦਾ ਹੋਵੇ।
ਤੇ ਵੇਖਦੇ ਹੁਣ, ਵੇਖਣ ਦੇ।
ਵੀਰ
ਚਲੋ ਆਓ ਜੀ, ਫਤਿਹ, ਸਤਿ ਸ਼੍ਰੀ ਅਕਾਲ ਬੁਲਾਓ ਉਧਰ।
ਉਹਦੇ
ਫਤਿਹ, ਇੱਕ ਪੱਖੋ ਥੋੜਾ।
ਪਲੇਟ 'ਚ, ਪਲੇਟ 'ਚ ਰੱਖੋ।
ਪਲੇਟ 'ਚ ਦਿੰਨੇ।
ਆ ਜਾਓ, ਆ ਜਾਓ ਗੁਰਨਾਜ, ਆ ਜਾ, ਆ ਜਾ ਮੇਰਾ ਪੁੱਤ।
ਆ ਜਾ।
ਇੱਥੇ ਆਈਏ।
ਨਾ।
ਇੱਥੇ ਆਓ, ਇੱਥੇ।
ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਗੁਰ ਫਤਿਹ, ਤੂੰ ਸਤਿ ਸ਼੍ਰੀ ਅਕਾਲ ਬੁਲਾਈ।
ਫਤਿਹ, ਸਤਿ ਸ਼੍ਰੀ ਅਕਾਲ ਕਰੋ ਉਧਰ ਸਾਰਿਆਂ ਨੂੰ।
ਵਲੋਗ ਬਣ ਡਿਆ।
ਉਧਰ ਵੇਖ ਕੇ।
ਗੁਰਨਾਜ, ਆ ਜਾ, ਆ ਜਾ ਇੱਥੇ, ਆ ਜਾ, ਸਤਿ ਸ਼੍ਰੀ ਅਕਾਲ ਪਾ ਦੇ। ਇੱਥੇ ਆ ਨਾ, ਇੱਥੇ।
ਸਤਿ ਸ਼੍ਰੀ ਅਕਾਲ ਜੀ ਕਰ ਜੋ।
ਚੱਲ ਆ ਜਾ ਫਿਰ, ਆ ਜਾ।
ਦੋਵੇਂ ਜਾਣੇ ਬਸ ਹੁਣ।
ਨਹੀਂ, ਹੁਣ ਬਸ ਖੇਡਣਾ ਕੇ।
ਹਾਂ।
ਖੇਡਣਾ ਬਸ, ਖੇਡਣਾ ਹੀ ਆ ਲਾਲਚ।
ਨਿਆਣਿਆਂ ਨੂੰ ਹੋਰ ਕੀ ਹੁੰਦਾ।
ਏਦਾਂ ਹੀ ਆ ਸੁੱਖ।
ਮੈਂ
ਉਧਰ ਸਤਿ ਸ਼੍ਰੀ ਅਕਾਲ ਕਰ ਪਹਿਲਾਂ।
ਚਲੋ ਸਤਿ ਸ਼੍ਰੀ ਅਕਾਲ।
ਹੋਰ ਸੁੱਖ, ਤੂੰ ਸੁਣਾ ਆਪਣੇ ਘਰ ਪਰਿਵਾਰ ਦੀ।
ਮੈਂ ਵਧੀਆ, ਤੇ ਉਹ ਬਾਹਰ ਚਾਚੀ ਦੇ ਪੈਰੀਂ ਹੱਥ ਲਾਉਣ ਡਿਆ ਜਾ ਕੇ।
ਉਹ ਮਨਦੀਪ ਨੂੰ ਮੱਥਾ ਟੇਕ ਗਿਆ, ਫਿਰ ਉਹਨੂੰ ਕਿਹਾ ਸਤਿ ਸ਼੍ਰੀ ਅਕਾਲ ਬੁਲਾ।
ਉਦੋਂ ਉਧਰ ਫੋਨ 'ਚ ਬੁਲਾਉਣੀ ਸਤਿ ਸ਼੍ਰੀ ਅਕਾਲ।
ਇੱਥੇ ਆ, ਇੱਥੇ ਆਣ ਕੇ ਬਹਿ ਗਏ, ਉੱਧਰ ਫੋਨ 'ਚ ਬੁਲਾਉ।
ਉਹ ਵਲੋਗ ਬਣ ਡਿਆ, ਉਧਰ ਬੁਲਾ, ਉਧਰ ਬੁਲਾਓ ਸਤਿ ਸ਼੍ਰੀ ਅਕਾਲ।
ਸਾਰੇ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਾਡੇ ਛੋਟੇ ਜਿਹੇ ਬੱਚੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੈਂ ਕਹਿ ਦਿੰਦਾ।
ਪਿਆਰ ਭਰੀ ਵੇਖ ਲਈ ਸਾਰਿਆਂ ਨੇ।
ਨਹੀਂ, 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 ਇਹਦੇ ਵੱਲੋਂ, ਇਹ ਗੁਰਨਵਾਜ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦੇਸਾਂ ਵਿਦੇਸਾਂ 'ਚ ਵੱਸਦੀਆਂ ਸੰਗਤਾਂ ਨੂੰ।
ਜਿਹੜੀ ਐ ਕੀਤੀ ਆ। ਸੰਗਤਾਂ ਨੂੰ।
ਹਾਂ।
ਨਿਆਣਿਆਂ ਨੂੰ ਨਾ ਇੱਕੋ ਜਿਹੇ ਇਕੱਠੇ ਹੋ ਗਏ ਆ ਨਾ, ਖੇਡਣ ਦਾ ਸ਼ੌਂਕ ਜ਼ਿਆਦਾ ਪੈ ਗਿਆ।
ਫਤਿਹ ਨੂੰ ਮੈਂ ਕਿਹਾ ਗੁਰਨਵਾਜ ਘਰ ਜਾਣਾ, ਫਤਿਹ ਬੈੱਡ ਤੋਂ ਮਾੜੀ ਸ਼ਾਇਦ ਥੱਲੇ। ਚਲੋ ਚੱਲੀਏ ਆਂਦਾ।
ਅੱਛਾ।
ਚਲੋ ਹੁਣੇ ਗੁਰਨਵਾਜ ਘਰ ਚੱਲੀਏ।
ਸੁੱਖ, ਹੁਣ ਮਗਰੋਂ ਪੀਵੀਂ ਚਾਹ ਤੇ ਪਹਿਲੋਂ ਸਮੋਸੇ ਖਾ। ਹੈਂ?
ਤੁਸੀਂ ਨਹੀਂ ਖਾਣੇ, ਦੇ ਮੂੰਹ ਵੱਲ ਵੇਖਣਾ।
ਸੱਚੀ ਨਹੀਂ ਖਾਣੇ ਆਪਾਂ।
ਮੈਂ ਪਾਣੀ ਪੀਣਾ ਤੇ ਉਹ
ਅਸੀਂ ਆਹ ਖਾ ਲੈਣਾ, ਮਿੱਠਾ ਖਾ
ਨਿੱਕੇ ਹੁੰਦੇ ਸਕੂਲ ਜਾਈਦਾ ਹੁੰਦਾ ਸੀ ਤੇ ਉੱਥੇ ਜੋਬਨਵੀਰ ਮੈਡਮਾਂ ਨੂੰ ਕੋਈ ਚੀਜ਼ ਆ ਜਾਣੀ ਤੇ ਮੂੰਹ ਜਿੱਦਾਂ ਵੇਖ ਵੇਖ ਕਰਨਾ ਮੈਡਮਾਂ ਵੱਲ।
ਉਹਨਾਂ
ਚਾਹ ਵੀ।
ਉਹਨਾਂ ਉਹ ਖਾਂਦੇ ਸਾਰੇ ਬੱਚਿਆਂ ਦੇ ਸਾਹਮਣੇ ਹੁੰਦੇ ਸੀ ਨਾ।
ਤੇ ਜੇ ਤੁਸੀਂ ਦੋਵਾਂ ਮਾਈ ਬੁੱਢੇ ਨੇ ਏਦਾਂ ਕੀਤਾ ਤੇ ਵੇਖ ਲਿਓ ਫਿਰ।
ਨਹੀਂ, ਸਾਡੇ ਮੂੰਹ 'ਚ ਨਹੀਂ ਪਾਣੀ ਆਉਂਦਾ, ਅਸੀਂ ਆਪ ਮਿੱਠਾ ਖਾ ਲੈਣਾ।
ਸਾਨੂੰ ਤਾਂ ਅਸੀਂ ਫਿਕਰਾਂ 'ਚ ਪੈ ਗਏ ਆ ਕਿਉਂਕਿ ਤੂੰ ਲੜਾਉਣਾ ਨਾ ਸਾਨੂੰ।
ਤੇ ਉਧਰ ਆਂਟੀ ਤੁਹਾਨੂੰ ਸਿਆਲ ਜਿਹਾ ਜਦੋਂ ਹੁਣ ਸਿਆਲ ਜਿਹਾ ਮੀਂਹ ਪੈਂਦੇ ਨਾ ਤੇ ਮੈਡਮਾਂ ਨੂੰ ਚਾਹ ਆ ਜਾਂਦੀ ਤੇ ਸਗੋਂ ਜੀ ਕਰਨਾ ਵੀ ਚਾਹ ਪੀਏ ਹਨਾ।
ਇਹ ਆਹੋ ਵੀ ਉਹ ਪੀਣ ਡਈਆਂ ਤਾਂ ਆਪਾਂ ਵੀ ਪੀਏ।
ਆਪਾਂ
ਏਦਾਂ ਹੀ ਹੁੰਦਾ ਕਿ ਚਲੋ ਕੋਈ ਨਹੀਂ।
ਲੰਘ ਗਿਆ ਟਾਈਮ।
ਲੰਘ ਗਿਆ ਸਮਾਂ।
ਤੇ ਪਰ ਹੁਣ ਵਿਚਾਰੇ ਸਾਡੇ ਗਾੜੀ ਨਿਆਣਿਆਂ ਤੇ।
ਹਾਂ, ਏਦਾਂ ਹੀ, ਸਹੀ ਸਹੀ, ਏਦਾਂ ਹੀ ਸਮਾਂ।
ਪਰ ਹੁਣ ਸੁੱਖ ਬਹੁਤ ਫਰਕ ਪੈ ਗਿਆ ਵਾ। ਉਦੋਂ ਅਚਾਰ ਦੇ ਨਾਲ ਪਰੌਂਠੀਆਂ ਵਲੇਟ ਕੇ ਸਕੂਲੇ ਲੈ ਜਾਣੀਆਂ, ਲਿਫਾਫੇ 'ਚ ਕਾਗਜ਼ ਵਿੱਚ ਪਾ ਕੇ।
ਆਂਟੀ, ਜਿਹੜਾ ਉਹ ਪਰੌਂਠੀਆਂ ਦਾ ਉਹਨਾਂ ਅਚਾਰ ਨਾਲ ਸਵਾਦ ਸੀ ਨਾ, ਉਹ ਤੇ ਹੁਣ ਤੱਕ ਸਬਜ਼ੀਆਂ ਨਾਲ ਵੀ ਨਹੀਂ ਹੁੰਦਾ।
ਉਹ ਤੇ ਗੱਲ ਹੋਰ ਵੀ, ਉਹ ਅਚਾਰ ਵੀ ਉਹ ਵੱਖਰਾ ਹੋ ਗਿਆ ਤੇ ਜਿਹੜਾ ਉਹ ਘਿਓ ਆਉਂਦਾ ਸੀ ਉਹਦੀ ਟੇਸਟ ਹੀ ਵੱਖਰਾ ਹੈ।
ਅੰਕਲ ਜੀ, ਮੈਂ ਦੱਸਦੀ ਆ, ਡੱਬੀ ਵਿੱਚ ਰੋਟੀ ਹੋਣੀ ਤੇ ਇਹ 'ਚ ਪਾਈ ਹੋਣੀ ਤੇ ਹੌਲੀ ਜਿਹੀ ਡੱਬੀ ਖੋਲ੍ਹਣੀ, ਬੁਰਕੀ ਜਿਹੀ ਤੋੜਨੀ, ਨਾਲ ਕਿੰਨੇ ਉਹ ਨਿਕਲਦੇ ਹੁੰਦੇ ਸੀ ਆਂਟੀ, ਪਰਦੇ ਜਿਹੇ, ਅਚਾਰ ਨਾਲ ਲਾ ਲੈਣੀ, ਮੂੰਹ 'ਚ ਪਾ ਲੈਣੀ।
ਪਰਦੇ ਜਿਹੇ।
ਐਂ ਕਰਕੇ ਕਲਾਸ 'ਚ ਖਾਣੀ ਲੁਕਾ ਲੁਕਾ।
ਮੈਂ ਵੀ ਏਦਾਂ ਖਾਂਦੀ ਹੁੰਦੀ ਸੀ ਵੀ ਭੁੱਖ ਲੱਗੀ ਹੋਣੀ ਤੇ ਕਲਾਸ ਲੱਗੀ ਹੋਣੀ ਤੇ ਵਿੱਚੇ ਹੀ ਖਾਈ ਜਾਣੀ।
ਵਿੱਚੇ ਹੀ ਖਾਈ ਜਾਣੀ।
ਵੇਖਣਾ ਮੈਡਮ ਵੇਖਦੀ
ਤੇ ਮੂੰਹ ਦੇ ਗਾੜੀ ਹੱਥ ਦੇ ਕੇ ਤੇ ਏਦਾਂ ਖਾਣੀ ਫਿਰ। ਤੇ ਉਹ ਮਤਲਬ ਜਦੋਂ ਇੱਕ ਬੁਰਕੀ ਖਾਣੀ, ਉਹ ਤਾਂ ਢਿੱਡ ਹੀ ਨਹੀਂ ਭਰਦਾ ਹੁੰਦਾ।
ਨਹੀਂ ਭਰਦਾ, ਝੱਟ ਮੁੱਕ ਜਾਂਦੀ।
ਸਵਾਦ ਜ਼ਿਆਦਾ ਆਉਣਾ ਤੇ ਬਾਅਦ 'ਚ ਫੇਰ ਭੁੱਖ ਲੱਗਣੀ।
ਲੱਗਣੀ।
ਸਹੀ ਗੱਲ।
ਤੇ ਪਰ ਹੁਣ ਸਾਰੇ ਜਣੇ ਦੱਸਿਓ ਵੀ ਏਦਾਂ ਰੋਟੀ ਸਕੂਲ ਦੇ ਵਿੱਚ ਕਲਾਸ 'ਚ ਬਹਿ ਕੇ ਕਿੰਨੇ ਕਿੰਨੇ ਖਾਧੀ ਹੈ।
ਚੋਰੀ ਚੋਰੀ।
ਚੋਰੀ ਚੋਰੀ ਪਰੌਂਠੀ ਜਿਹੜੀ
ਅਚਾਰ ਨਾਲ। ਸਕੂਲ ਜਾਣਾ ਨਾ ਅਸੀਂ, ਨਾਲ ਇੱਕ ਹੱਥ 'ਚ ਮੇਰੇ ਬੋਰੀ ਹੋਣੀ। ਹਾਂ। ਤੇ ਇੱਕ ਬੋਰੇ 'ਚ ਇਹਦਾ ਝੋਲਾ ਹੋਣਾ ਤੇ ਇੱਕ ਹੱਥ 'ਚ ਫੱਟੀ ਹੋਣੀ। ਤੇ ਤੁਰੇ ਜਾਣਾ, ਸੂਰਜਾ ਸੂਰਜਾ ਫੱਟੀ ਛਿੱਕਾ।
ਨਹੀਂ ਸਿਕਾਉਣੀ ਗੰਗੇ ਜਾ।
ਹਾਂ।
ਚੱਲ ਫੱਟੀ ਵਾਲਾ ਤੇ ਆਪਾਂ ਟਾਈਮ ਵੇਖਿਆ ਹੀ ਨਹੀਂ।
ਨਹੀਂ, ਆਪਾਂ ਵੇਖਿਆ, ਮੈਂ ਹੀ ਵੇਖਿਆ।
ਮੁੜ ਕੇ ਨਾਲ ਕਲਮ ਦਵਾਤ ਵਿੱਚ ਕਿਵੇਂ ਸ਼ਾਹੀ ਵਿੱਚ ਡੁੱਲ੍ਹ ਜਾਣੀ।
ਬੈਗ 'ਚ।
ਆਹੋ।
ਫੇਰ ਕੀ ਕਰਨਾ, ਜਦੋਂ ਆਪਾਂ ਲਿਖਣ ਬਹਿਣਾ, ਆਪਣੀ ਅਸੀਂ ਉਹ ਜਿਹੜੀ ਸ਼ਾਹੀ ਇੱਧਰ ਕਰ ਲੈਣੀ ਤੇ ਨਹੀਂ ਇੱਕ ਟੋਭਾ ਦੇ ਦੇ ਹਾਂ, ਨਹੀਂ ਇੱਕ ਟੋਭਾ ਦੇ ਦੇ ਹਾਂ। ਉਹ ਟੋਭੇ ਦੂਜਿਆਂ ਦੂਜਿਆਂ ਕੋਲ ਲੈ ਕੇ ਲਿਖਣਾ ਤੇ ਆਪਣੀ ਜਮ੍ਹਾਂ ਰੱਖਣੀ। ਅੱਛਾ। ਏਦਾਂ ਵੀ ਕਰਦੇ ਹੁੰਦੇ ਸੀ।
ਪਰ ਆਪਾਂ ਤਾਂ ਸ਼ਾਹੀਆਂ ਸ਼ੁਈਆਂ
ਨਹੀਂ, ਸ਼ਾਹੀ ਕਾਲੀ ਸ਼ਾਹੀ ਹੋਣੀ ਜਾਂ ਨੀਲੀ।
ਨੀਲੀ ਸ਼ਾਹੀ ਕਿ ਨੀਲੀ?
ਕਾਲੀ ਸ਼ਾਹੀ ਹੁੰਦੀ।
ਅੰਕਲ, ਉਹ ਸ਼ਟਰ ਵਾਲਾ ਟੈਲੀਵਿਜ਼ਨ ਵੇਖਿਆ?
ਆਹੋ।
ਕਿਹੜਾ?
ਸ਼ਟਰ ਵਾਲਾ ਜਿਹੜਾ ਬੂਹਾ ਜਿਹਾ ਖੁੱਲਦਾ ਹੁੰਦਾ ਟੈਲੀਵਿਜ਼ਨ।
ਆਹੋ, ਏਦਾਂ ਇਹਨੂੰ ਸਾਈਡ ਨੂੰ ਵੀ ਖੋਲ੍ਹਦੇ ਬੂਹੇ ਉਹਦੇ।
ਆਹੋ, ਸਾਡੇ ਕੋਲ ਹੁੰਦਾ ਸੀ ਕਿ।
ਮੈਂ ਇੱਕ ਦਿਨ ਵੀਡੀਓ 'ਚ ਵੇਖਣ ਡਈ, ਉਦਾਂ ਨਹੀਂ ਮੈਂ ਵੇਖਿਆ।
ਜਿੱਦਾਂ ਦਰਾਜ ਨਹੀਂ, ਆ ਦਰਾਜ ਨਹੀਂ ਆਪਾਂ ਖੋਲ੍ਹਦੇ ਏਦਾਂ ਕਰਕੇ ਆ।
ਸਾਡੇ ਕੋਲ ਕੁੰਦਨ ਟੀਵੀ ਹੈ, ਕੁੰਦਨ।
ਕੁੰਦਨ ਟੀਵੀ ਸਾਡੇ ਕੋਲ, ਉਹਦੇ ਉਹ ਢੱਕਣ ਵਾਲਾ ਏਦਾਂ।
ਉਹਦੇ ਸਾਈਡ ਨੂੰ ਖੋਲ੍ਹਦੇ ਏਦਾਂ।
ਦੋਵੇਂ ਬਾਰੀਆਂ ਬੰਦ ਕਰ ਦੇਣੀਆਂ ਏਦਾਂ, ਜਦੋਂ ਚਲਾਉਣਾ ਉਦੋਂ ਏਦਾਂ ਖੋਲ੍ਹ।
ਜੇ ਫੋਟੋ ਸਾਫ਼ ਨਾ ਆਉਣੀ, ਵੇ ਐਂਟੀਨਾ ਹਟਾ ਲਓ, ਵੇ ਐਂਟੀਨਾ ਇਹਨੂੰ ਐਂਟੀਨਾ ਇਹਨੂੰ ਕਰ ਲਓ, ਇਹਨੂੰ ਕਰ ਲਓ, ਬਸ ਉਹਨੂੰ ਘੁਮਾਉਂਦੇ ਹੀ ਰਹਿਣਾ ਆਪਾਂ।
ਐਂਟੀਨਾ ਤੇ ਆਪਾਂ ਵੇਖਿਆ।
ਤੇ ਜੇ ਫੋਟੋ ਹਿੱਲਣੀ ਤੇ ਉਹਦੇ ਉੱਤੇ ਵੱਟ ਵੱਟ ਏਦਾਂ ਹੱਥ ਮਾਰ ਦੇਣੇ। ਹਾਂ। ਕਦੀ ਤੇ ਜਾਲੀ ਖਰਾਬ ਹੋ ਜਾਣੀ ਤੇ ਕਦੀ ਉਹ ਸਾਫ਼ ਸਹੀ ਹੋ ਜਾਣੀ, ਏਦਾਂ ਵੀ ਹੁੰਦਾ ਹੈ।
ਸਹੀ ਹੋ ਜਾਣੀ।
ਹਾਂ, ਵੇਖ ਲੈ ਕੰਮ, ਚੱਲ ਆ ਜਾ।
ਚਲੋ, ਬਾਬੇ ਦੀ ਕਿਰਪਾ ਨਾਲ ਜਿੱਦਾਂ ਜਿੱਦਾਂ ਦਾ ਸਿਸਟਮ ਹੀ ਚੱਲ ਗਿਆ ਕਿ।
ਤੇ ਆ ਜਾਓ ਸਾਰੇ ਜਣੇ, ਸਮੋਸੇ ਖਾ ਲਓ। ਮੈਂ ਆਪਾਂ ਭੈਣ ਭਰਾ ਲੱਗੇ ਖਾਣ, ਸਾਡੇ ਵੱਲੋਂ ਕੋਈ ਖਾਵੇ ਚਾਹੇ ਨਾ ਖਾਵੇ, ਆਪਾਂ ਭੈਣ
ਸਾਰੇ ਜਣੇ ਤੁਸੀਂ ਡਟੇ ਰਹੋ, ਤੁਸੀਂ ਆਪਣਾ ਚਾਲੂ ਰੱਖੋ ਕੰਮ।
ਨਹੀਂ ਲੜਨਾ ਨਾ ਮੁੜ ਕੇ।
ਤਾਂ ਹੀ ਆਪਾਂ ਖਾਣ ਡਏ ਦੋਵੇਂ ਜਣੇ।
ਜਾਨ ਪਾ ਲਈ ਅੰਦਰ। ਜਾਨ ਪਾ ਲਈ ਅੰਦਰ।
ਵੇਖ ਲੈ, ਕੋਈ ਕਿਸੇ ਦਾ ਕੰਮ ਕਰਾਉਂਦਾ ਵਾ ਤੇ ਕੋਈ ਕਿਸ ਤਰ੍ਹਾਂ ਚਾਅ ਕਰਦਾ। ਤੇ ਵੇਖ ਲੈ, ਇਹਨੇ ਸਾਨੂੰ ਲੜਾਉਣਾ ਵਾ ਤੇ ਅਸੀਂ ਵੇਖ ਲੈ ਸਮੋਸੇ ਖਵਾ ਲੈਂਦੇ।
ਰਿਸ਼ਵਤ ਦੇਣ ਡਏ ਆ।
ਰਿਸ਼ਵਤ
ਆਪੇ ਹੀ।
ਵੀ ਲੜਾਇਆ ਸਾਨੂੰ।
ਨਹੀਂ, ਗੱਲ ਤਾਂ ਮੀਟਰ ਦੀ ਫੇਰ ਆ ਗਈ।
ਹਾਂ, ਗੱਲ ਤੇ
ਗੱਲ ਤੇ ਮੀਟਰ ਲਾਉਣਾ ਨਾ।
ਬਾਕੀ ਇਹ ਆ ਵੀ ਸਾਰੇ ਭੈਣ ਭਰਾਵਾਂ ਨੂੰ ਕਿਤੇ ਗੁੱਸਾ ਨਾ ਕਰ ਲਿਓ, ਕਿਤੇ ਸੱਚੀ ਨਾ ਮੰਨ ਲਿਓ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤੇ ਇੱਕ ਮਜ਼ਾਕ ਦੇ ਵਿੱਚ ਹੀ ਗੱਲਾਂ ਬਾਤਾਂ ਚੱਲਣ ਡਈਆਂ।
ਤੇ ਭੈਣ ਭਰਾ ਨੂੰ ਸਾਰਿਆਂ ਨੂੰ ਪਤਾ ਹੀ ਕਿ ਹੈ ਹੀ ਮਜ਼ਾਕੀਏ ਆ।
ਤੇ ਬਾਬਾ ਕਿਰਪਾ ਕਰੇ ਸੱਚੇ ਪਾਤਸ਼ਾਹ, ਨੋਹਾਂ ਸਾਡੀਆਂ ਠੀਕ ਠਾਕ ਰਹਿਣ, ਸਾਡੇ ਨਾਲ ਸੱਚੀ ਨਾ ਕਿਤੇ ਲੜਨ ਡਹਿ ਪੈਣ ਹਨਾ, ਲੋਕ ਸੱਚ ਸਮਝ ਕੇ।
ਇਹ ਨਾ ਹੋਵੇ ਮੈਂ ਜਾਵਾਂ ਤੇ ਲੜ ਪੈਣ ਤੇ ਮੇਰਾ ਨਾਂ ਨਹੀਂ ਲੱਗਣਾ ਚਾਹੀਦਾ।
ਹੁਣ ਛੇਤੀ ਮੁੱਕਰ ਗਈ ਆ।
ਉਹ ਤੂੰ ਤਾਂ ਇੱਥੇ ਡਰ ਗਈ ਉਸੇ ਵੇਲੇ ਹੀ ਤੇ।
ਹਾਂ।
ਨਹੀਂ, ਜੇ ਮੈਂ ਲੜਾ ਕੇ ਜਾਣੀ ਫਿਰ ਤੇ ਨਾਂ ਲੱਗਦਾ, ਜਦੋਂ ਮੈਂ ਲੜਾ ਕੇ ਨਹੀਂ ਜਾਣਾ ਫਿਰ ਝੂਠਾ ਨਾਂ ਨਹੀਂ ਲਾਉਣਾ।
ਚਲੋ ਠੀਕ ਆ, ਛਕੋ ਫਿਰ ਹੁਣ। ਚਲੋ ਮਿਲਦੇ ਆ ਅਗਲੇ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦਲਜੀਤ, ਲੈ ਆ ਚਾਹ, ਤੂੰ ਲੈ ਕੇ ਖਲੋਤੀ ਪੁੱਤ।